ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Tech With Jass। ਜੇ YouTube channel ਤੇ 0 ਸਬਸਕ੍ਰਾਈਬਰ ਨੇ ਜਾਂ 100 ਸਬਸਕ੍ਰਾਈਬਰ ਨੇ ਜਾਂ 1000 ਸਬਸਕ੍ਰਾਈਬਰ ਨੇ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਣ ਵਾਲਾ ਹਾਂ 0 ਤੋਂ ਲੈ ਕੇ 1 ਲੱਖ Subscribers ਕਿਵੇਂ ਪੂਰੇ ਕਰਨੇ ਨੇ ਅਤੇ ਇੱਕ ਸਕਸੈਸਫੁਲ ਯੂਟਿਊਬਰ ਬਣ ਕੇ ਪੈਸਾ ਕਿਵੇਂ ਕਮਾਉਣਾ ਹੈ। ਇਹ ਵੀਡੀਓ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ 'ਚ ਮੋਟੀਵੇਸ਼ਨ ਵੀ ਮਿਲੇਗੀ ਅਤੇ ਪ੍ਰੈਕਟੀਕਲ ਵੇਸ ਵੀ, ਜੋ ਅਪਲਾਈ ਕਰਕੇ ਤੁਸੀਂ ਆਪਣਾ ਚੈਨਲ ਗਰੋ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਮੋਟੀਵੇਸ਼ਨ ਕਿਉਂ ਜ਼ਰੂਰੀ ਹੈ? ਦੋਸਤੋ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ। ਜਦੋਂ ਤੁਸੀਂ ਸਕੂਲ 'ਚ ਪੜ੍ਹਦੇ ਸੀ, ਫਸਟ ਕਲਾਸ, ਸੈਕੰਡ, ਥਰਡ, ਉਸ ਸਮੇਂ ਦੋ ਤਰ੍ਹਾਂ ਦੇ ਸਟੂਡੈਂਟਸ ਹੁੰਦੇ ਸੀ ਅਤੇ ਹੁੰਦੇ ਵੀ ਨੇ। ਪਹਿਲੇ ਪ੍ਰੈਸ਼ਰ ਵਾਲੇ ਸਟੂਡੈਂਟ, ਮਾਪੇ ਕਹਿੰਦੇ ਨੇ ਪੜ੍ਹਨਾ ਪੈਣਾ ਤਾਂ ਉਹ ਪੜ੍ਹਦੇ ਨੇ, ਜਾਂ ਟੀਚਰ ਹੋਮਵਰਕ ਦਿੰਦੇ ਨੇ, ਮਜਬੂਰੀ 'ਚ ਪੜ੍ਹਾਈ ਕਰਦੇ ਨੇ। ਦੂਜੇ ਜਿਹੜੇ ਹੁੰਦੇ ਨੇ ਉਹ ਇੰਟਰਸਟ ਵਾਲੇ ਸਟੂਡੈਂਟ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਕਿ ਪੜ੍ਹਾਈ ਨਾਲ ਲਾਈਫ ਚੇਂਜ ਹੁੰਦੀ ਹੈ, ਰਿਸਪੈਕਟ ਮਿਲਦੀ ਹੈ, ਜੌਬ ਮਿਲਦੀ ਹੈ, ਪੈਸਾ ਆਉਂਦਾ ਹੈ, ਫੈਮਿਲੀ ਖੁਸ਼ ਰਹਿੰਦੀ ਹੈ। ਜਦੋਂ ਟੀਚਰ ਸਿਰਫ ਹੋਮਵਰਕ ਨਹੀਂ, ਫਿਊਚਰ ਦਿਖਾ ਕੇ ਮੋਟੀਵੇਟ ਕਰਦਾ ਹੈ, ਉਦੋਂ ਸਟੂਡੈਂਟ ਖੁਦ ਇੰਟਰਸਟ ਨਾਲ ਪੜ੍ਹਨਾ ਸਟਾਰਟ ਕਰਦਾ ਹੈ। ਮੋਟੀਵੇਸ਼ਨ ਦਾ ਰੀਅਲ ਐਗਜ਼ਾਮਪਲ, ਸਾਡੇ ਵੀ ਸਕੂਲ 'ਚ ਟੀਚਰ ਸੀ ਜਿਹੜੇ 2 ਘੰਟੇ ਦੀ ਕਲਾਸ 'ਚ 30 ਮਿੰਟ ਕਲਾਸ ਅਤੇ 1.5 ਘੰਟਾ ਮੋਟੀਵੇਸ਼ਨ, ਪਰ ਉਹ ਮੋਟੀਵੇਸ਼ਨ ਇੰਨੀ ਪਾਵਰਫੁਲ ਹੁੰਦੀ ਸੀ ਕਿ ਅਸੀਂ ਘਰ ਜਾ ਕੇ ਸਾਰਾ ਹੋਮਵਰਕ ਖੁਦ ਕਰ ਲੈਂਦੇ ਸੀ। ਇਸ ਲਈ ਦੋਸਤੋ, ਮੋਟੀਵੇਸ਼ਨ ਬਿਨਾ ਲੌਂਗ ਟਰਮ ਸਕਸੈਸ ਪੋਸੀਬਲ ਨਹੀਂ। 0 ਤੋਂ ਲੈ ਕੇ 1 ਲੱਖ ਸਬਸਕ੍ਰਾਈਬਰ ਦੀ ਸੱਚਾਈ ਹੁਣ ਧਿਆਨ ਨਾਲ ਸੁਣੋ। ਜਦੋਂ ਤੁਸੀਂ YouTube start ਕਰਦੇ ਹੋ, ਪਹਿਲੇ 50 ਤੋਂ 100 ਵੀਡੀਓਜ਼ ਸਿਰਫ ਪ੍ਰੈਕਟਿਸ ਮੋਡ ਹੁੰਦੇ ਨੇ। ਇਹਨਾਂ ਵੀਡੀਓਜ਼ 'ਚ ਤੁਹਾਡੀ ਪ੍ਰੈਕਟਿਸ ਹੁੰਦੀ ਹੈ। ਇਹ ਸੋਚ ਕੇ ਵੀਡੀਓ ਬਣਾਓ ਕਿ ਅਸੀਂ ਵਿਊਜ਼ ਜਾਂ ਸਬਸਕ੍ਰਾਈਬਰ ਲਈ ਨਹੀਂ, ਬਸ ਅਸੀਂ ਸਿੱਖਣ ਲਈ ਬਣਾ ਰਹੇ ਹਾਂ। YouTube ਕੋਈ ਟ੍ਰਿਕ ਜਾਂ ਲੱਕ ਨਹੀਂ, ਇਹ ਪੂਰੇ ਦਿਮਾਗ ਦੀ ਗੇਮ ਹੈ। ਜਿਵੇਂ ਬੱਚਾ ਪਹਿਲਾਂ ਤੁਰਨਾ ਸਿੱਖਦਾ ਹੈ, ਫਿਰ ਦੌੜਨਾ ਸਿੱਖਦਾ ਹੈ, ਉਸੇ ਤਰ੍ਹਾਂ 50 ਤੋਂ 100 ਵੀਡੀਓਜ਼ 'ਚ ਤੁਸੀਂ ਸ਼ੂਟਿੰਗ ਸਿੱਖਦੇ ਹੋ, ਐਡੀਟਿੰਗ ਸਿੱਖਦੇ ਹੋ, ਟੌਪਿਕ ਸਿਲੈਕਸ਼ਨ ਸਿੱਖਦੇ ਹੋ, ਆਡੀਅੰਸ ਨੂੰ ਸਮਝਦੇ ਹੋ। ਵੀਡੀਓ ਵਾਇਰਲ ਹੋ ਜਾਵੇ, ਇਹ ਸੋਚ ਗਲਤ ਹੈ। ਬਹੁਤ ਸਾਰੇ ਲੋਕ ਰਾਤ ਨੂੰ ਸੌਂਦੇ ਸਮੇਂ ਇਹ ਸੋਚਦੇ ਨੇ ਕਿ ਕਾਸ਼ ਇੱਕ ਵੀ ਵੀਡੀਓ ਸਾਡੀ ਵਾਇਰਲ ਹੋ ਜਾਵੇ। ਦੋਸਤੋ, ਰੱਬ ਵੀ ਵਿਊਜ਼ ਨਹੀਂ ਦੇਵੇਗਾ ਜਦੋਂ ਤੱਕ ਤੁਸੀਂ ਆਪਣੀਆਂ ਸਕਿੱਲਸ ਇੰਪਰੂਵ ਨਹੀਂ ਕਰਦੇ। ਮੈਂ ਕਦੇ ਵੀ ਇਹ ਨਹੀਂ ਸੋਚਿਆ ਕਿ ਵੀਡੀਓ ਵਾਇਰਲ ਹੋ ਜਾਵੇ। ਮੈਂ ਇਹ ਸੋਚਦਾ ਹਾਂ ਕੱਲ ਕਿਹੜੀ ਵੀਡੀਓ ਬਣਾਵਾਂ ਜੋ ਲੋਕਾਂ ਨੂੰ ਮਜਬੂਰ ਕਰ ਦੇਵੇ ਦੇਖਣ ਲਈ। ਇਹ ਮਾਈਂਡਸੈਟ ਤੁਹਾਡੇ ਅੰਦਰ ਵੀ ਹੋਣਾ ਚਾਹੀਦਾ ਹੈ। ਜੇ ਤੁਹਾਡੇ ਚੈਨਲ ਤੇ 100 Subscribers ਵੀ ਨੇ, ਤਾਂ ਤੁਸੀਂ 99% ਲੋਕਾਂ ਤੋਂ ਅੱਗੇ ਹੋ, ਕਿਉਂਕਿ ਬਹੁਤ ਸਾਰੇ ਲੋਕ ਤਾਂ ਸਟਾਰਟ ਹੀ ਨਹੀਂ ਕਰਦੇ। ਬਹੁਤ ਲੋਕ ਅੱਧ ਵਿਚਕਾਰ ਹੀ ਛੱਡ ਕੇ ਚਲੇ ਜਾਂਦੇ ਨੇ। 100 ਲੋਕ ਜੇ ਇੱਕ ਹਾਲ 'ਚ ਇਕੱਠੇ ਹੋ ਜਾਣ, ਛੋਟੀ ਗਿਣਤੀ ਨਹੀਂ ਹੁੰਦੀ। ਇਸ ਗੱਲ ਤੋਂ ਮੋਟੀਵੇਟ ਹੋਵੋ। 0 ਤੋਂ ਲੈ ਕੇ 10 ਲੱਖ Subscribers ਤੱਕ ਤਿੰਨ ਗੋਲਡਨ ਰੂਲ ਜ਼ਰੂਰ ਸਮਝ ਲਓ। ਹੁਣ ਮੇਨ ਪੁਆਇੰਟ ਦੀ ਗੱਲ ਕਰਦੇ ਹਾਂ। ਸਿਰਫ ਤਿੰਨ ਚੀਜ਼ਾਂ ਜੇ ਤੁਸੀਂ ਫੋਲੋ ਕਰ ਲੀਆਂ ਤਾਂ ਗਰੋਥ ਗਰੰਟਿਡ ਹੈ। ਪਹਿਲੀ ਹੈ ਡਾਇਰੈਕਸ਼ਨ ਸਹੀ। ਸਭ ਤੋਂ ਵੱਡੀ ਲੋਕ ਗਲਤੀ ਕਰਦੇ ਨੇ, ਕਦੇ ਵਲੌਗ ਬਣਾਉਣ ਲੱਗ ਜਾਂਦੇ ਨੇ, ਕਦੇ ਟੈਕ ਵੀਡੀਓਜ਼ ਬਣਾਉਣ ਲੱਗ ਜਾਂਦੇ ਨੇ, ਕਦੇ ਕਾਮੇਡੀ ਕਰਨ ਲੱਗ ਜਾਂਦੇ ਨੇ, ਕਦੇ ਮੋਟੀਵੇਸ਼ਨਲ ਵੀਡੀਓ ਪਾਉਣ ਲੱਗ ਜਾਂਦੇ ਨੇ ਤੇ ਕਦੇ ਕਿਸੇ ਕ੍ਰੀਏਟਰ ਵਰਗੀ ਵੀਡੀਓ ਜਾਂ ਕਦੇ ਕਿਸੇ ਹੋਰ ਵਰਗੀ। ਇਹ ਡਾਇਰੈਕਸ਼ਨ ਨਹੀਂ, ਇਹ ਕਨਫਿਊਜ਼ਨ ਹੈ। ਇੱਕ ਚੀਜ਼ ਚੂਜ਼ ਕਰੋ, ਜਿੱਦਾਂ ਕਿ ਜਾਂ ਤਾਂ ਟੈਕ ਲੈ ਲਓ ਜਾਂ ਫਿਰ ਇੰਟਰਟੇਨਮੈਂਟ ਜਾਂ ਫਿਰ ਕਾਮੇਡੀ ਜਾਂ ਫਾਈਨੈਂਸ ਜਾਂ ਮੋਟੀਵੇਸ਼ਨ, ਤੇ ਉਸੇ ਤੇ ਫੋਕਸ ਰੱਖੋ। ਅਗਰ ਤੁਹਾਡੀ ਗਲਤੀ ਨਾਲ ਕੋਈ ਵੀ ਐਦਾਂ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ, ਉਹ ਤੁਹਾਨੂੰ ਸਬਸਕ੍ਰਾਈਬਰ ਦੇ ਸਕਦੀ ਹੈ, ਪਰ ਲਾਇਲ ਆਡੀਅੰਸ ਨਹੀਂ ਦੇ ਸਕਦੀ। ਲਾਇਲ ਆਡੀਅੰਸ ਬਿਨਾਂ ਪੈਸਾ ਨਹੀਂ ਬਣਦਾ। ਦੂਜਾ, ਆਪਣੇ ਆਪ ਵਿੱਚ ਇੰਪਰੂਵਮੈਂਟ ਜ਼ਰੂਰ ਲੈ ਕੇ ਆਓ। ਹਰ ਵੀਡੀਓ ਬੈਟਰ ਹੋਵੇ, ਇੰਪਰੂਵਮੈਂਟ ਬਹੁਤ ਜ਼ਰੂਰੀ ਹੈ। ਰੂਲ ਸਿੰਪਲ ਹੈ, ਅੱਜ ਦੀ ਵੀਡੀਓ ਕੱਲ ਦੀ ਵੀਡੀਓ ਨਾਲੋਂ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ। ਥੰਬਨੇਲ ਬੈਟਰ ਹੋਣਾ ਚਾਹੀਦਾ, ਹੁੱਕ ਬੈਟਰ ਹੋਣੀ ਚਾਹੀਦੀ ਹੈ, ਐਕਸਪਲੇਨੇਸ਼ਨ ਬੈਟਰ ਹੋਣਾ ਚਾਹੀਦਾ। ਮੈਂ ਆਪ ਵੀਡੀਓ ਬਣਾਉਣ ਤੋਂ ਪਹਿਲਾਂ ਪੁਆਇੰਟਸ ਨੋਟ ਕਰਦਾ ਹਾਂ, ਹੁੱਕ ਪਲਾਨ ਕਰਦਾ ਹਾਂ। ਇਹ ਪ੍ਰਿਪਰੇਸ਼ਨ ਇੰਪਰੂਵਮੈਂਟ ਲਿਆਉਂਦੀ ਹੈ। ਤੀਜੇ ਨੰਬਰ ਤੇ ਪੇਸ਼ੈਂਸ ਸਭ ਤੋਂ ਜ਼ਰੂਰੀ ਹੈ। ਸੋਸ਼ਲ ਮੀਡੀਆ ਤੇ ਪੇਸ਼ੈਂਸ ਨਹੀਂ ਤਾਂ ਸਕਸੈਸ ਨਹੀਂ। ਪਹਿਲੇ 50 ਜਾਂ 100 ਵੀਡੀਓਜ਼ ਤੇ ਵਿਊਜ਼ ਘੱਟ ਵੀ ਆਉਣਗੇ, ਲੋਕ ਮਜ਼ਾਕ ਵੀ ਬਣਾਉਣਗੇ, ਘਰ ਵਾਲੇ ਤਾਨੇ ਵੀ ਮਾਰਨਗੇ। ਇਸ ਸਟੇਜ ਤੇ ਆ ਕੇ 90% ਲੋਕ YouTube ਛੱਡ ਜਾਂਦੇ ਨੇ। ਜੋ 10% ਲੋਕ ਪੱਥਰ ਵਾਂਗ ਟਿਕੇ ਰਹਿੰਦੇ ਨੇ, ਉਹ ਸਕਸੈਸਫੁਲ ਬਣ ਜਾਂਦੇ ਨੇ। YouTube ਦਾ ਐਲਗੋਰਿਦਮ ਦਇਆ ਨਹੀਂ ਕਰਦਾ, ਮਤਲਬ ਤਰਸ ਨਹੀਂ ਕਰਦਾ। YouTube ਤੁਹਾਡੀ ਮਿਹਨਤ ਨਹੀਂ ਦੇਖਦਾ, YouTube background ਨਹੀਂ ਦੇਖਦਾ ਕਿ ਤੁਸੀਂ ਕਿੱਦਾਂ ਦੇ ਘਰ ਚੋਂ ਉੱਠੇ ਹੋ। YouTube ਸਿਰਫ ਇਹ ਦੇਖਦਾ ਹੈ ਤੁਹਾਡੀ ਵੀਡੀਓ ਤੇ watch time, likes, comments, audience reaction। Audience ਖੁਸ਼ ਹੈ ਤਾਂ ਹੀ ਐਲਗੋਰਿਦਮ ਤੁਹਾਡੀ ਵੀਡੀਓ ਨੂੰ ਹੋਰ ਜ਼ਿਆਦਾ ਲੋਕਾਂ ਤੱਕ ਭੇਜੇਗਾ। ਦੋਸਤੋ, 0 ਤੋਂ ਲੈ ਕੇ 100K subscriber ਲੱਕ ਨਾਲ ਨਹੀਂ, direction plus improvement plus patience ਨਾਲ ਹੁੰਦਾ ਹੈ। ਜੇ ਤੁਸੀਂ ਇਹ ਤਿੰਨ ਸਟੈਪ ਫੋਲੋ ਕਰ ਲਏ, 1 ਲੱਖ ਤਾਂ ਕੀ, 1 ਮਿਲੀਅਨ ਵੀ ਪੋਸੀਬਲ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕੋਈ ਡਾਊਟ ਹੋਵੇ, ਕਮੈਂਟ 'ਚ ਪੁੱਛੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਧੰਨਵਾਦ।